ਭਾਊ, ਕੀ ਹਾਲ ਏ? ਕੀ ਹਾਲ ਏ?
ਕੀ ਹਾਲ ਏ? ਕਹਿੰਦਾ ਪਾਸੇ ਹੋ ਜਾ, ਕਹਿੰਦਾ ਪਾਸੇ ਹੋ ਜਾ, ਹੁਣ ਨਾ ਛੇੜ।
ਲਾ ਲਾ ਕੋਈ ਗਾਉਣੇ ਵਾਲਾ, ਧਰਮਪ੍ਰੀਤ ਦੇ ਲਾ ਲਾ, ਧਰਮਪ੍ਰੀਤ ਦੇ ਲਾ ਲਾ। ਉਹ ਤੂੰ ਵੀ ਮਹਾਂ ਲਾ ਲਾ ਕੋਈ ਗਾਉਣੇ ਵਾਲਾ, ਉਹਦੇ ਬਲਕਾਰ ਅਣਖੀਲਾ ਲਾਇਆ ਵਾ, ਤੂੰ ਵੀ ਤੈਂ।
ਭਾਗ ਸਿਆਂ, ਕਰਤਾਰ ਆ ਰਹੀ ਹੈ ਇੱਕ ਹੋਰ 4x4। ਹੈਂ?
ਫੱਦੂ ਬਣਾਈ ਜਾਂਦਾ ਤਕੜਾ ਬੱਲੇਦਾਰ
ਕਹਿੰਦਾ ਤੂੰ ਤਾਂ ਬਹੁਤ ਛੋਟਾ ਰਹਿ ਗਿਆ।
ਥੱਲੇ ਗੇਰ ਲੈ ਇੱਕ ਥੈਲਾ ਹੋਰ।
ਉਹ ਨਹੀਂ, ਬਹੁਤ ਹੈ ਗੋਗੀ, ਚੜ੍ਹਾਈ ਬਹੁਤ ਹੋ ਜਾਣੀ। ਬਹੁਤ ਬਹੁਤ ਹੈ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ ਪੀਪਰੀਆ ਤੋਂ ਪਹੁੰਚੇ ਨੇ। ਯਾ ਹਾਂ ਪੀਪਰੀਆ। ਸੋ ਅੱਜ ਟਰਾਲੀ ਕਰ ਰਹੇ ਹਾਂ ਜੀ ਖਾਲੀ, ਕਿਉਂਕਿ ਆਹ ਟਰਾਲੀ ਆਪਾਂ ਨੇ ਸਭਾ ਵਾਸਤੇ ਵੀ ਤਿਆਰ ਕਰਨੀ ਹੈ ਤੇ ਇਹਨੂੰ ਲਾ ਕੇ ਆਪਾਂ ਨੇ ਤਰਪਾਲ ਪਾ ਕੇ ਇਸ ਵਾਰ ਰਿਹਾਇਸ਼ ਕਰਨੀ ਆਪਾਂ ਨੇ ਟਰਾਲੀ ਦੇ ਵਿੱਚ। ਕਿਵੇਂ ਵਾਲਾ? You tap. ਅੱਛਾ ਠੀਕ, ਅੱਛਾ ਠੀਕ ਹੈ। ਚਾਚਾ, ਤੇਰੀ ਬੇਇੱਜ਼ਤੀ ਬਹੁਤੀ ਨਹੀਂ ਕਰਦੇ ਇਹ? ਹੈਂ?
ਤਾਂ ਥੈਲੇ ਪਰ ਚੜ੍ਹ ਕੇ ਵੀ ਉੱਡੇ ਦਾ ਉੱਡੇ ਹੀ ਆਏ।
ਹੁਣ ਤੁਸੀਂ ਆਪ ਦੇਖ ਲਓ ਬਈ।
ਛੋਟਾ ਰਹਿ ਗਿਆ। ਹਾਂ।
ਥੈਲੇ ਪਰ ਚੜ੍ਹ ਕੇ ਵੀ ਉੱਡੇ ਦਾ ਉੱਡੇ ਹੀ।
ਅੱਜ ਅਸੀਂ ਸਾਰੇ ਥੈਲੇ ਨਹੀਂ ਤਾਰਨੇ ਇਹਦੇ ਚੋਂ, ਤਕਰੀਬਨ ਵਿੱਚ ਥੈਲੇ ਅੱਧੇ ਚਾਚੇ ਦੇ ਵੀ ਆ, ਉਹ ਤਾਰ ਕੇ ਆਉਣੇ ਆ ਜੀ। ਤੇ ਸਭਾ ਤੋਂ ਪਹਿਲਾਂ ਪਹਿਲਾਂ ਜਿੰਨਾ ਕੁ ਥੈਲੇ ਆਪਣੇ ਰੇਹ ਦੇ ਪੈ ਜਾਣੇ ਆ, ਅਸੀਂ ਨੇ ਓਨੇ 50, 60, 70 ਜਿੰਨੇ ਕੁ ਬਚਣਗੇ, ਆਪਾਂ ਨੇ ਉਹ ਟਰਾਲੀ 'ਚ ਪਿੱਛੇ ਪਿੱਛੇ ਹੀ ਰੱਖ ਲੈਣੇ ਆ। ਸੋ ਬਾਕੀ ਆਪਾਂ ਨੇ ਸਾਰੀ ਢਾਂਗ ਉੱਥੇ ਮੂਹਰੇ ਲਾ ਦੇਣੀ ਹੈ ਵੀ ਸਕੰਜਾ ਆਇਆ ਕਰੂਗਾ ਤੇ ਆਪਣੇ ਲੱਦ ਦਿਆ ਕਰਨੇ ਆ ਸਕੰਜੇ ਦੇ ਵਿੱਚ ਸਿੱਧੇ। ਭਾਗਾ ਚ ਆਉਣੇ ਵਾਲਾ।
Trolley, trolley, trolley.
Gogi, ਤੂੰ ਕੀ ਕਰਦਾ ਉੱਪਰ? ਆ ਜਾ ਥੱਲੇ ਫਿਰ। ਲਾਚੀਆਂ ਫੜੀ। ਆ ਗਿਆ ਇੱਕ ਬੰਦਾ ਹੋਰ ਬਸ, ਭਾਗਾ ਚਾਚਾ ਵੀ ਆ ਗਿਆ।
ਡੀਪੇ ਨੂੰ ਮਾੜਾ ਥੈਲਾ ਬਚਾ ਕੇ ਚੁਕਾਇਓ।
ਕਿੰਨੇ ਥੈਲਿਆਂ ਦੀ ਲਾਈਏ ਢਾਂਗ?
ਇੱਕ ਹੋਰ ਲਾ ਦੇ ਸਿਰੇ। ਇੱਕ ਲਾ ਦੇ ਸਿਰੇ।
ਇਹਨਾਂ ਨੂੰ ਪੈਰਾਂ ਨਾਲ ਭੰਨੀ ਚੱਲ।
ਇੱਕ ਹੋਰ ਲਾ ਲਾ।
ਇੱਕ ਹੋਰ ਲਾ ਦਈਏ। ਬਾਬੇ ਨੇ ਅਨਾਉਂਸਮੈਂਟ ਕਰੀ ਨਹੀਂ ਹੋਈ ਫਿਰ ਨਾ ਗੁਰਦੁਆਰੇ ਦਾ। ਉਧਰ ਵੀ ਕਰਾਉਣੀ ਆ ਬਾਬੇ ਦੀ।
ਯਾਰ, ਤਿੰਨੇ ਲੈਣਾਂ ਚੱਕ, ਇੱਕ ਲੈਣ ਚੱਕ ਥੋੜੀ ਲਊਗਾ।
ਕਰਦੇ ਲੋਟ ਜਾ ਇਹਨੂੰ।
ਆ ਮੂਹਰੇ ਮੂਹਰੇ ਚੱਕੋ ਜ਼ਿਆਦਾ।
ਹਾਂ, ਮੈਂ ਉਹੀ ਕਹਿੰਦਾ।
ਆਹ ਤਿੰਨ ਲੈਣਾਂ ਚੱਕ ਰਿਹਾ ਬਾਈ।
ਚੱਕ ਲਓ, ਚੱਕ ਲਓ ਤਿੰਨ। ਹਾਂ, ਮਰਜ਼ੀ ਨਾਲ ਤਾਂ ਲੈਣ ਤੋਂ ਚੱਕ ਲੂਗਾ।
ਬੰਦ ਕਰ ਦੇ। ਅਰੇ ਜੈਕ ਵੀ ਤਾਰਨੇ ਆ।
ਦਿਲਪ੍ਰੀਤ, ਹੁਣ ਤਾਂ ਚੱਕ ਦੂਗਾ, 70 75 ਥੈਲੇ ਤਾਰ ਤੇ।
ਹੁਣ ਤਾਂ ਚੱਕ ਦੂਗਾ।
ਹਾਂ, ਹੁਣ ਜੈਕ।
ਤਾਰ ਤੇ ਥੱਲੇ ਦੇ।
ਹਾਂ, 70 ਥੈਲੇ ਹੋ ਗਏ, ਆਓ ਤਿੰਨੋਂ ਪਏ ਆ।
3, 4, 5, 6, 7, 8, 9, 10ਵੀਂ ਲਾਈਨ ਹੈ। ਆਹ 70 ਪੂਰੇ ਹੋ ਜਾਣਗੇ।
ਹਾਂ। 70 ਪੂਰੇ ਹੋ ਜਾਣਗੇ।
ਹਾਂ, ਤੇ ਨੌ ਪਏ ਆ, ਉਹ ਚੱਕ ਲੈਂਦਾ ਤਿੰਨ ਬਸ।
ਚੱਕ ਦੂਗਾ ਹੁਣ ਤਾਂ ਜੈਕ।
ਚਲ ਆਹੋ, ਕੋਈ ਗੱਲ ਨਹੀਂ।
70 71 ਉਤਰ ਗਏ।
ਨਹੀਂ ਤਾਰੇ ਆ।
ਪਰੇ ਹੋਈ। ਬਸ, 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 ਠੀਕ ਆ। ਚੱਕ ਉੱਪਰ।
ਉਹ ਹੌਲੀ ਹੌਲੀ ਚੱਕ ਲਾ।
71 ਥੈਲੇ ਤਾਰ ਤੇ। ਮਤਲਬ ਮੂਹਰੇ ਜ਼ਿਆਦਾ ਵਜਨ ਤਾਂ ਨਾ, ਪਿੱਛੇ ਡਾਲਾ ਖੋਲਿਆ ਵਾ ਤਾਂ।
ਇਹਨੇ ਨਹੀਂ ਚੱਕੀ।
ਫਿਰ ਵਜਨ ਥੋੜੀ, ਪਿੱਛੇ ਡਾਲਾ ਖੋਲਿਆ ਵਾ ਤਾਂ ਆਪਾਂ ਪਿੱਛੇ ਥੈਲੇ ਘੱਟ ਤੇ ਮੂਹਰੇ ਜ਼ਿਆਦਾ ਤੇ।
ਹੋਰ ਬਾਈ, ਹੋਰ ਜਵਾਬ ਦੇ ਯਾਰ।
ਉਹ ਚੱਕ ਦਿੰਦੇ।
ਥੱਲੇ ਕਰ ਦੇ, ਥੱਲੇ ਕਰ।
ਸਾਰੇ ਜਵਾਬ ਦੇ ਦੇ।
ਇੱਥੇ ਬੈਕ ਲਾ ਖੜਾ।
ਨਹੀਂ, ਬੈਕ ਕੀ ਲਾਉਣੀ, ਹੋਰ ਹੋਣੇ ਕਰਨੇ ਆ। ਵਿਚਾਰ ਬੜੀ ਡੂੰਘੀ ਚੱਲ ਰਹੀ ਸੀ। ਇੱਕ ਸੰਦੇ 'ਚ ਵਾਧਾ ਹੋਣਾ, ਸੋ ਉਹਦੇ ਡਿਸਕਸ਼ਨ 'ਚ ਹਲੇ ਮਤਲਬ ਰੌਲਾ ਪਈ ਜਾਂਦਾ ਵੀ ਰੌਲਾ ਪਊਗਾ ਵੀ ਜ਼ਰੂਰ ਚਾਚਾ, ਪਊਗਾ ਜ਼ਰੂਰ। ਟੌਪ ਵੇਰੀਐਂਟ ਆ, ਸਸਪੈਂਸ਼ਨ ਬਹੁਤ ਘੈਂਟ ਆ ਉਹਦਾ, ਸ਼ੌਕਰ ਲੱਗ ਗਏ ਸਸਪੈਂਸ਼ਨ 'ਚ। ਹਾਂ, ਚਲੋ ਖੈਰ, ਬਾਕੀ ਉਹ ਸਸਪੈਂਸ ਆ, ਹਲੇ ਅਸੀਂ ਦੱਸਣਾ ਨਹੀਂ ਹੈਗਾ। ਤੇ ਰੇਹ ਤਾਰੇ ਆ, ਬਸ ਰਹਿ ਗਏ ਥੋੜੇ ਕੁ ਥੈਲੇ। ਗੋਗੀ, ਬਸ ਕਿੰਨੇ ਕੁ ਲਾਉਣੇ ਆ ਹੋਰ?
ਬਸ ਥੋੜੇ ਹੀ, ਸਾਰੇ ਆਪਣੇ ਉਹ ਆ।
ਅੱਛਾ, ਚਾਚੇ ਦੇ 75 ਆ। ਟਰਾਲੀ ਸੌਖੀ ਪੈ ਗਈ ਹੈ, ਦੇਖ ਲੈ ਮੂਹਰੇ ਤੇ ਥੈਲੇ ਅੱਜ ਖਾਲੀ ਕਰੇ ਵੇ ਹਨਾ।
ਮੈਂ ਚਾਚਾ ਸਾਈਡ ਜੀ ਨਾਲ ਕਹਿੰਦਾ ਆਪਾਂ ਸਾਰੇ ਤਾਰ ਦਿੰਦੇ ਆ।
ਮੁੰਡੇ ਐਗਰੋ ਸੋਲੀ ਭਾਈ, ਇਹ ਟਰਾਲੀ ਇਹਦੇ ਨਾਲ ਦੀ ਇੱਕ ਜਾਣੀ ਵੀ ਉੱਥੇ ਮੇਲੇ 'ਚ ਇਸ ਵਾਰ ਤੁਹਾਨੂੰ ਦੇਖਣ ਨੂੰ ਮਿਲੂਗੀ। ਬਹੁਤ ਸੋਹਣੀ ਟਰਾਲੀ ਤਿਆਰ ਕੀਤੀ ਹੈ, ਬੜੀ ਘੈਂਟ। ਉਹ ਜਾਊਗੀ 17, ਪਤਾ ਨਹੀਂ 18 ਫੁੱਟੀ। ਉਹ ਦੁਆਬੇ ਸਾਈਡ ਦੀ ਹੈ, ਬਹੁਤ ਸੋਹਣੀ ਤਿਆਰ ਕਰੀ ਹੈ। ਹਾਂ, ਉਹ ਵੀ ਜ਼ਰੂਰੀ। ਇਹ ਸੌਖਾ ਰਹਿੰਦਾ ਕੱਦੂ 'ਚ ਹਲੇ। ਉਹ ਕੁਛ ਨਹੀਂ, ਅਸੀਂ ਕਰਿਆ ਹੀ ਤਾਂ ਐਤਕੀ। ਚੱਲਿਆ ਲਾਉਣ ਉਧਰ। ਆਰਾਮ ਨਾਲ ਲਾਈਂ, ਮਾੜੇ ਬੰਦੇ ਕਰ ਲਈਂ ਆਲੇ ਦੁਆਲੇ, ਜਗ੍ਹਾ ਪੂਰੀ ਪੂਰੀ ਹੈ ਉੱਥੇ।
ਰੇਹ ਤਾਰਿਆਂ ਦਾ ਜੀ ਸਾਰਾ ਆਪਾਂ ਨੇ ਰੱਖ ਲਿਆ ਵਿੱਚ 100 ਕੁ ਥੈਲੇ ਇਹਦੇ ਚ ਹੋਰ ਟਰਾਲੀ 'ਚ, ਕਿਉਂਕਿ ਉਹ ਪਹਿਲਾਂ ਸਭਾ ਤੋਂ ਪਹਿਲਾਂ ਪਹਿਲਾਂ ਪੈ ਜਾਣੇ ਆ। ਉਸ ਤੋਂ ਬਾਅਦ ਫਿਰ ਟਰਾਲੀ ਆਪਾਂ ਕਰਾਂਗੇ ਤਿਆਰ। ਤੇ ਕਮੈਨਾਂ ਕੱਢ ਚੁੱਕੇ ਆ ਇੱਥੋਂ, ਤੇ ਦੂਜੀ ਕਮੈਨ ਆ ਜਿਹੜੀ ਧੋ ਹੋ ਰਹੀ ਹੈ। ਇਹਦੇ ਟਾਇਰ ਮਤਲਬ ਬਾਕੀ ਸਾਰੀ ਆਪਾਂ ਨੇ ਕੱਪੜਾ ਮਾਰਤਾ। ਇਹਨੂੰ ਧੋਵਾਂਗੇ ਆਪਾਂ ਰਿਪੇਅਰ ਤੋਂ ਪਹਿਲਾਂ, ਜਦੋਂ ਰਿਪੇਅਰ ਕਰਨੀ ਹੈ, ਕਿਉਂਕਿ ਹੁਣ ਜੇ ਆਪਾਂ ਨੇ ਧੋਤੀ ਫਿਰ ਪਾਣੀ ਪੂਣੀ ਜਿੱਥੇ ਖੜ ਗਿਆ ਅੰਦਰ, ਹੁਣ ਖੜਨੀ ਹੈ ਸ਼ੈੱਡ 'ਚ, ਫਿਰ ਸਮੱਸਿਆ ਖੜੀ ਹੋਊਗੀ, ਹੈਨਾ ਜੀ। ਤੇ ਉਧਰ ਤੁਹਾਨੂੰ ਸ਼ੈੱਡ 'ਚ ਦਿਖਾਉਂਦੇ ਆ ਵੀ ਕਿਵੇਂ ਚੱਲ ਰਿਹਾ ਕੰਮ। ਪਾਣੀ ਛਿੜਕ ਕੇ ਅੱਜ ਪੂਰਾ ਵਧੀਆ ਬਣਾਤਾ ਅੰਦਰ। ਮਸ਼ੀਨਾਂ, ਸਟਾਫ ਅੱਜ ਆਪਣਾ ਸਾਰਾ ਆ ਗਿਆ, ਤਾਂ ਕਰਕੇ ਮਸ਼ੀਨਾਂ ਲੱਗ ਜਾਣੀਆਂ। ਜੇ ਕਿਤੇ ਇਹ ਨਾ ਆਉਂਦੇ ਫਿਰ ਹਜੇ ਆਇਓ ਕੰਮ ਉਲਝੀ ਰਹਿਣਾ ਤਾਂ, ਹੈਨਾ ਜੀ। ਤੇ ਦੇਖੋ ਆ ਕੰਬਾਈਨ ਪਿੱਛੇ ਲਾਤੀ ਆਪਾਂ ਨੇ। ਜਿੱਦਣ ਆਪਾਂ ਨੇ ਅੱਜ ਸ਼ੈੱਡ ਪਾਇਆ ਤਾਂ ਐ ਹੋਈ ਜਾਂਦਾ ਤਾਂ ਹਨਾ ਵੀ ਕੰਬਾਈਨ ਨਾ ਕਿਤੇ ਨਾਲ ਲੱਗ ਜਾਵੇ, ਕੰਬਾਈਨ ਨਾਲ ਲੱਗ ਜਾਵੇ। ਉੱਪਰ ਜਗ੍ਹਾ 5-6 ਫੁੱਟ ਬਚ ਗਈ ਹਨਾ।
ਚੀਜ਼ ਬਣੇ ਤੇ ਹੀ ਪਤਾ ਲੱਗਦਾ ਹੈ।
ਹਾਂ, ਚੀਜ਼ ਬਣੇ ਤੇ ਪਤਾ ਲੱਗਦਾ। ਤੇ ਹੁਣ ਘੋੜੀਆਂ ਲੱਗ ਰਹੀਆਂ ਕੰਬਾਈਨਾਂ ਨੂੰ। ਇਹਦਾ ਫੀਡਰ ਡਾਊਨ ਹੋ ਗਿਆ ਹਨਾ, ਚੱਲ ਕੋਈ ਨਹੀਂ। ਇਹ ਕੰਬਾਈਨ ਨੂੰ ਆਪਣੀ ਨੂੰ ਫਿਰ ਇੱਥੇ ਲਾ ਕੇ ਘੋੜੀਆਂ।
ਬਸ।
ਪਿੱਛੇ ਵੀ ਲਾਉਣੀ ਹੈ? ਹੈਂ? ਅੱਛਾ, ਚਾਰੇ ਟਾਇਰ ਚੱਕ ਦੇਣੇ ਹੈ। ਤੇ ਤੂੜੀ ਵਾਲਾ ਰੀਪਰ ਇੱਕ ਬਾਹਰ ਕੱਢਿਆ, ਚੈਨੀ ਵਾਲਾ। ਇਹ ਰਾਣੀ ਆਪਣੀ ਅੰਦਰ ਹੈ। ਤੇ ਵਿੱਚ ਨੂੰ ਕਦੇ ਕਦੇ ਇਹਨਾਂ ਤੇ ਹੌਲ ਉੱਠ ਖੜਦਾ, ਬਦਲਦੀ ਏ, ਬਦਲਦੀ ਏ। ਮੈਂ ਕਿਹਾ ਕੀ ਕਹਿੰਦੀ ਇਹ? ਚਾਚੀ ਕਹਿੰਦੀ ਤਾਂ ਕੁਛ ਨਹੀਂ ਇਹ ਮਸ਼ੀਨ। ਬੜੀ ਸੋਹਣੀ ਹੈ ਯਾਰ, ਮੈਨੂੰ ਤਾਂ ਬੜੀ ਸੋਹਣੀ ਲੱਗਦੀ ਯਾਰ, 1 ਵੀ ਰੁਪਏ ਦੀ ਬ੍ਰੇਕ ਡਾਊਨ ਨਹੀਂ ਕੱਢਦੀ।
ਨਾ, ਬ੍ਰੇਕ ਬਰੂਕ ਡਾਊਨ ਤਾਂ ਨਹੀਂ ਕੱਢਦੀ।
ਜਿੱਦਣ ਦੀ ਆਈ ਇਹਨੇ ਕਰਮ ਵਾਲੀ ਨੇ ਕੋਈ ਬੈਰਿੰਗ ਤਾਂ ਨਹੀਂ ਪਵਾਇਆ?
ਕਿਹੜੀ ਨੇ?
ਇਹਨੇ, ਜਗਤਜੀਤ ਨੇ।
ਨਾ, ਬੈਰਿੰਗ ਤਾਂ ਚੈਨੀ ਨੇ ਵੀ ਨਹੀਂ ਪਵਾਇਆ ਕੋਈ।
ਇਹ ਸਾਫ ਸੂਫ ਕਰਨੀ ਵੀ ਸੋਹਣੀ ਸੁਥਰੀ ਹੈ।
ਹਾਂ, ਇਹ ਸੌਖੀ ਹੈ।
ਅੱਛਾ, ਇਹਦੀ ਕ੍ਰਾਸ ਅਸੈਂਬਲੀ ਬਹੁਤ ਤਕੜੀ ਹੈ ਮਸ਼ੀਨ ਦੀ। ਕ੍ਰਾਸ ਕਰੂਸ ਆਪਾਂ ਇਹ ਮਸ਼ੀਨ ਦੇ ਦੇਖਿਆ ਹੀ ਹੈ, ਜਗ ਚੈਨੀ ਨੂੰ ਵੀ ਚਲਾਇਆ ਆਪਾਂ ਨੇ ਪਿਛਲੇ ਸਾਲ। ਜਾਣੀ ਸਾਰਾ ਸਮਾਨ ਦਾ ਪੂਰਾ ਹੈਵੀ ਡਿਊਟੀ ਹੈ। ਪਰ ਥੋੜਾ ਜਿਵੇਂ ਔਗਰ ਉਗਰ ਆ, ਉਹ ਚੀਜ਼ਾਂ ਤੇ ਚਾਦਰ ਥੋੜੀ ਜਿਹੀ ਹਲਕੀ ਲੱਗੀ ਹੋਈ ਆ ਜੀ ਰੀਪਰ ਦੀ। ਦੇਖੋ ਉੱਥੇ ਪੈਚ ਪੁਚ ਲੱਗ ਗਿਆ। ਆਹ ਸੀ ਚੈਨੀ ਵਾਲਾ ਰੀਪਰ ਦਾ ਸਾਰਾ ਉਹੀ ਡਿਜ਼ਾਈਨ ਕਰਤਾ ਸੀ ਨੇ। ਉਹ ਕਮਾਣੀ ਕਮੂਣੀ ਵਾਲਿਆਂ ਨਾਲੋਂ ਅਸੀਂ ਅਪੀਲ ਕਰਦੇ ਭਾਈ ਜਗਤਜੀਤ ਕੰਪਨੀ ਨੂੰ, ਆਹ ਚੀਜ਼ਾਂ ਲਾਇਆ ਕਰੋ। ਉੱਥੋਂ ਅਸੀਂ ਕੱਢ ਦਈਏ, ਐਂ ਤੋੜ ਲੈਂਦਾ ਉੱਪਰ। ਕਮਾਣੀ ਨਹੀਂ ਖੜਦੀ। ਹਾਂ, ਉਹ ਤਾਂ ਉਹੀ ਸਾਲੀ ਟੌਰ ਨੂੰ ਐ ਵੀ ਕਮਾਣੀ ਲਾਤੀ ਜੀ, ਕਮਾਣੀ ਕਮਾਣੀ ਕੰਮ ਕੀ ਕਰਦੀ ਹੈ? ਕੁਛ ਨਹੀਂ ਕਰਦੀ। ਉਹ ਕਰਦਾ ਸਪਰਿੰਗ ਉੱਪਰਲਾ ਕੰਮ। ਉਹ ਦੇਖਿਓ ਚੀਜ਼ਾਂ ਲਾ ਕੇ ਉਹ ਚੀਜ਼ ਨਾਲ ਆ ਔਗਰ ਐ ਨਹੀਂ ਹੈ ਵੀ ਸਾਲਾ ਥੱਲੇ ਜੋ ਲਟਕੀ ਜਾਊਗਾ, ਐਂ ਤੋਲ ਦਿੰਦਾ ਉੱਪਰ ਸਪਰਿੰਗ ਉਹ। ਉਹਦੇ ਚ ਨਾਲੇ ਨਟ ਨਾਲ ਐਡਜਸਟਮੈਂਟ ਦੇਤੀ ਉਹਦੀ, ਉਹ ਪਰਲੇ ਪਾਸੇ ਤੇ ਜਿੰਨਾ ਮਰਜ਼ੀ ਟਾਈਟ ਕਰੀ ਚੱਲੋ ਉਹਨੂੰ। ਠੀਕ ਹੈ ਜੀ। ਤੇ ਦੇਖੋ ਰਾਣੀ ਲਾਤੀ ਇੱਧਰ।
ਬੜਾ ਜੈਕ ਲਾ ਦੇ।
ਉਹ ਲਾਤਾ ਆਪਾਂ ਨੇ ਰੇਹ ਅੱਗੇ।
ਨਹੀਂ, ਹੁਣ ਇਹ ਜੈਕ ਛੋਟਾ ਰਹਿ ਗਿਆ।
ਯਾਰ, ਆਹ ਇਹਨੂੰ ਲਾਉਣਾ, ਇੱਥੇ ਵੀ ਲੱਗੂਗਾ।
ਉਹ ਬੜਾ ਜੈਕ ਲਾ ਦੇ।
ਹਾਂ, ਉਰੇ ਆਈ ਗੱਲ।
ਆ ਦਵਾਂ ਬੜਾ ਜੈਕ।
ਜੈਕ ਲਿਆ ਬੜਾ।
ਆ ਲੈ ਫੜ। ਵਾਹਿਗੁਰੂ ਸੱਚੇ ਪਾਤਸ਼ਾਹ।
ਨਹੀਂ।
ਕਾਤੇ?
ਉਹ ਪੂਰਾ ਚੱਕਣਾ ਨਹੀਂ ਫਿਰ ਉਹਨੇ।
ਫਿਰ ਇੱਕ ਗੁਟਕਾ ਦੇ ਦੇਣਾ ਤੈਨੂੰ ਹੋਰ।
ਹਾਂ, ਗੁਟਕਾ ਦੇ। ਚਾਹੇ ਬੜਾ ਰਹਿ ਗਿਆ, ਆਹ ਲਾ ਦਾਂਗੇ ਜੈਕ, ਜੇ ਛੋਟਾ ਰਹਿ ਗਿਆ।
ਚਾਚੀ, ਉਹ ਗੁਟਕਾ ਆ ਜਾਊਗਾ ਚਾਚੀ, ਉਹ ਦੇਖੀ। ਆ ਦੇ ਦੇ, ਆ ਲੱਗ ਜਾਣਾ। ਹਾਂ, ਆਹ ਪਰਾਲੀ ਦੀ ਗੱਠ ਤੇ ਕਿੰਨਾ ਸੋਹਣਾ ਕੰਮ ਲਿਆ ਆਪਾਂ ਨੇ। ਉੱਪਰ ਲਾ ਲੈ ਇਹਨੂੰ।
ਜੈਕ ਦੇ ਉੱਪਰ ਰੱਖ ਲਾ।
ਇੱਧਰ ਕਰਕੇ ਲਾਈਂ ਟਾਇਰ ਕੇ ਨਹੀਂ, ਜਿੰਨਾ ਟਾਇਰ ਕੇ ਨਹੀਂ ਲਾ ਲੂੰਗਾ ਉਹਨਾਂ।
ਹਾਂ, ਨਹੀਂ, ਇਹਨੇ ਇੱਧਰ ਨੂੰ ਧੱਕ ਦੇਣੀ ਆ ਫਿਰ ਇਹ ਮਸ਼ੀਨ। ਇੱਧਰ ਨੂੰ ਟੇਢੀ ਹੈ ਨਾ ਥੋੜੀ ਜੀ। ਅੱਜ ਸਾਰਿਆਂ ਨੂੰ ਲਾਲਚ ਹੈ ਵੀ ਅੱਜ ਕੰਮ ਨਿਬੇੜ ਦਈਏ ਕੱਲ ਨੂੰ, ਕਿਉਂਕਿ ਸਾਰਿਆਂ ਨੇ ਫਿਰ
ਸਾਨੂੰ ਉਹਨਾਂ ਨਾਲੋਂ ਜ਼ਿਆਦਾ ਹੈ। ਸਾਨੂੰ ਆਏਂ ਆ ਵੀ ਅੱਜ ਮੁਰਗੇ ਆਏ ਵੇ ਆ।
ਮੁਰਗੇ ਫਸੇ ਵੇ ਆ।
ਹਾਂ, ਐ ਤਾਂ ਸਾਨੂੰ
ਭਾਗਾ ਚ ਤੋਰੀ ਹੁੰਦਾ ਹੈ, ਬਾਕੀ ਉਹ ਦੋ ਮੁਰਗੇ ਅੱਜ ਫਸੇ ਵੇ ਆ।
ਹਾਂ।
ਹੈਨਾ?
ਨਹੀਂ ਫਿਰ ਤੈਨੂੰ ਪਤਾ ਸਾਨੂੰ ਸਾਲਾ
ਆਪਾਂ ਨੂੰ ਔਖਾ ਰਹਿੰਦਾ ਬਹੁਤ।
ਮੈਂ ਤਾਂ ਹੋਰ ਕਹਿੰਦਾ ਤਾਂ ਫੌਜੀ ਕਹਿੰਦਾ ਹਾਲੇ ਨਰਮਾ ਖੇਤ ਆ। ਮੈਂ ਗੋਗੀ ਸਲਾਹ ਕਰੀ ਤੀ ਵੀ ਸਾਲਾ ਨੂੰ ਦੁਪਹਿਰ ਦੇ ਬਾਅਦ ਤੁਣਕ
ਗੋਗੀ ਕਿੱਧਰ ਗਿਆ?
ਉਹ ਵੀ ਹੁਣ ਤੇਰੇ ਨਾਲੋਂ ਘੱਟ ਆ।
ਅੱਛਾ, ਅੱਛਾ, ਆਲੂਆਂ ਦੀ ਦਵਾਈ ਲੈਣ ਵਾਸਤੇ। ਚਲੋ, ਉਹ ਆਲੂਆਂ ਕਰਕੇ ਸੋਹਣਾ ਬੀਜ।
ਆਲੂਆਂ ਦੇ ਮਗਰ ਪਿਆ, ਪਤਾ ਨਹੀਂ ਉਹਨੇ ਅੱਗੇ ਆਲੂ ਲਾ ਦੇਣੇ ਉਹਨਾਂ ਨੂੰ।
ਆਲੂਆਂ ਦੇ? ਕਹਿੰਦਾ ਆਲੂਆਂ ਨੂੰ ਮੈਂ ਨਹੀਂ ਕਹਿੰਦਾ ਐਤਕੀ ਛੱਡਦਾ ਢਿੱਲ ਕੋਈ ਆਲੂਆਂ ਪਰ, ਦੇ ਸਪਰੇ ਤੇ ਸਪਰੇ ਚਾਚਾ। ਮੈਨੂੰ ਲੱਗ ਹੀ ਰਿਹਾ ਤਾ ਵੀ ਤੂੰ ਕੰਮ ਕਰੇਂਗਾ ਇਹ।
ਕਰ ਲਿਆ।
ਨਾ, ਵੱਧ ਚੱਕਦਾ ਤਾਂ ਪਹਿਲਾਂ ਗੁਟਕਾ ਲਾਇਆ ਨਹੀਂ ਤਾਂ ਵਿੱਚ। ਚੱਲ ਕੋਈ ਨਹੀਂ, ਭਾਗ ਸਿਓ ਆ ਫਿਰ ਜੇ ਇੰਨਾ ਕਹਿੰਦੇ ਕਾਰਾ ਕਰੇ। ਥੋੜਾ ਪਿੱਛੇ ਕਰ, ਜੈਕ ਨੂੰ ਪਿੱਛੇ ਲੈ ਜਾ। ਵੈਰੀ ਗੁੱਡ, ਚੱਕ ਦੇ।
ਬਹੁਤ ਆ।
ਬਹੁਤ ਹੈ, ਬਹੁਤ ਹੈ। ਆ ਭਾਈ ਦੂਈ ਕੰਬਾਈਨ ਵੀ ਲਾਤੀ। ਹਾਰਨ ਜਿਹਾ ਮਾਰਨਾ, ਹੋਲ ਜਿਹਾ ਉੱਠਦਾ, ਉੱਠਦਾ, ਉੱਠਦਾ ਨਾ ਹੋਲ ਜਿਹਾ ਹਾਰਨ ਮਾਰਨਾ। ਗੇਅਰ 'ਚ ਖੜਾਉਣੀ ਹੈ?
ਥੱਲੇ ਕਰਦੀ ਹੈ।
ਨਹੀਂ, ਰਹਿਣ ਦੇ ਉੱਪਰ ਏ।
ਘੋੜੀਆਂ ਲਾ ਦੇ, ਫਿਰ ਕਰ ਦਾਂਗੇ ਥੱਲੇ।
ਨਹੀਂ, ਮੈਂ ਪਿੰਨ ਪਾਤੀ, ਉਹ ਦੇਖ ਪਰਾਂ।
ਫਿਰ ਮੈਂ ਉਧਰੋਂ ਬੰਦ ਕਰਨਾ।
ਨਹੀਂ, ਰਹਿਣ ਦੇ, ਜਗ੍ਹਾ ਘੇਰੂਗਾ ਇੱਥੇ, ਸਕੰਜਾ ਸਕੁੰਜਾ ਵੜ ਜਾਂਦਾ ਸੋਨੀ, ਸੌ ਚੀਜ਼ ਵੜ ਜਾਂਦੀ ਹੈ ਥੱਲੇ ਨੂੰ।
ਪਿੰਨਾਂ ਪਾ।
ਹਲ ਸੁਹਾਗਾ ਕੱਢ ਹੋ ਜਾਂਦਾ। ਮੈਂ ਪਿੰਨ ਪਾਤੀ ਇੱਕ।
ਹੁਣ ਥੱਲੇ ਕਰਦਾ।
ਆਪਣੇ ਪਾ ਜਾਣੇ ਨੇ ਉੱਥੇ ਪਿੰਨ ਪਰ।
ਮੈਂ ਤੇਲ ਬੰਦ ਕਰਦਾ ਪਿੱਛੇ ਦੋਵਾਂ ਦਾ।
ਫਿਰ ਕਰ ਵੀ ਦੇ, ਤਾਂ ਵੀ ਕੋਈ ਚੱਕਰ ਨਹੀਂ।
ਕਰਤੇ ਮੈਂ।
ਬਸ ਫਿਰ ਛੱਡ ਦੇ। ਚਾ ਬਸ। ਰਾਤ ਕੀ ਬਾਤ ਕੀ। ਬੱਲਾ ਬੱਲਾ, ਫੱਟੀ ਕਿੰਨੀ ਟੇਢੀ ਹੋਈ ਹੈ ਇੱਕ ਆਹ। ਚੱਲ ਹੁਣ ਸੈੱਟ ਕਰਕੇ ਮਾੜਾ ਜਿਹਾ ਕਿ ਸਮਾਨ ਜਿਹਾ ਬਚਿਆ ਰਹਿੰਦਾ। ਇੱਕ ਕਰਤਾਰ ਆ ਰਹੀ ਆ ਹੋਰ। ਭਾਗ ਸਿਆਂ, ਕਰਤਾਰ ਆ ਰਹੀ ਹੈ ਇੱਕ ਹੋਰ। 4x4।
ਇੱਕ ਹੋਰ ਪਾਉਣਾ ਪੈਣਾ।
ਹੈਂ?
ਆ ਜਾਣੀ ਆ ਆਪਣੇ ਦਸੰਬਰ ਚ ਆ ਜੂਗੀ।
ਨਾ, ਆ ਜਾਣੀ, ਪਹਿਲਾਂ ਹੀ ਆ ਜਾਣੀ ਹੈ।
ਚੱਲ ਵਧੀਆ ਫਿਰ।
20-25 ਦਿਨਾਂ ਤੱਕ ਕਰਤਾਰ 4x4 ਲਿਆ ਕੇ ਦੇ ਦੇਣੀ।
ਆ ਜਾਣੀ, ਆ ਜਾਣੀ ਆ, ਵਧੀਆ।
ਦੇਖਦੇ ਹਾਂ ਹੁਣ ਕਟਰਵਾਰ ਕਿੱਥੇ ਹੁੰਦਾ ਉਹਦੇ।
ਕਟਰਵਾਲ ਦੂਈ ਲਿਆਉਣੀ ਆ ਜਿਹੜੀ ਪਿੱਛੇ ਦੇ।
ਹਾਂ, ਹਾਂ।
ਪਿੱਛੇ ਕਟਰਵਾਲ ਵਾਲੀ ਲਿਆਉਣੀ ਆ ਮੂਹਰੇ।
ਬਸ, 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 ਬਸ। ਕਿਆ ਕਹਿੰਦਾ ਸੋਨੀ ਬਾਈ?
ਬੱਤੀ ਕੋਈ ਖੋਲ ਲੇਗਾ ਰਾਤ ਉੱਥੇ ਖੜੀ ਸੀ।
ਨਾ, ਖੋਲ ਲੈ ਗਏ ਜੀ, ਟੁੱਟ ਗਈ ਉਹ ਤਾਂ ਫਿਰ ਮੈਨੂੰ ਲੱਗਦਾ।
ਖੋਲ ਲੇਗਾ ਰਾਤ ਨੂੰ।
ਉਹ ਡੀਪੇ ਨੇ ਖੋਲ ਕੇ ਰੱਖਿਆ ਟੂਲ ਚ।
ਕਾਤੇ?
ਉਹ ਕਹਿੰਦਾ ਡਾਊਨ ਇਸ ਦੀ ਗੜਰ ਗੜਰ ਜੀ ਕਰੀ ਜਾਂਦੀ ਸੀ।
ਅੱਛਾ।
ਠੀਕ ਆ, ਮੈਂ 6 ਲੱਖ ਦੀ ਕਰਕੇ ਗਏ।
ਹਾਂ।
ਦੱਸ ਨਹੀਂ ਹੁਣ ਚਾਰ ਤਿੰਨ ਨਟੇ ਆ ਕਰਦੇ।
ਚੱਲ, ਆਹ 1.5 ਕਿੱਲਾ ਰਹਿ ਗਿਆ, ਅੱਧਾ ਕੁ ਆਹ ਬਾਈਕ ਉੱਪਰ ਆ।
ਫੌਜੀ ਬਾਈ ਤਿਆਰ ਕਰ ਕਰਕੇ ਦੇਈ ਜਾਂਦਾ, ਰੋਟਾਵੀਟਰ ਮਾਰ ਕੇ, ਸੁਹਾਗਾ ਮਾਰ ਕੇ। ਬਸ ਫੇਰ ਤਾਂ ਪਿੱਛੇ ਮੁੜ ਕੇ ਨਹੀਂ ਦੇਖੀਦਾ। ਤੂੰ ਇਹਦੇ ਵਿੱਚ ਕਿਹੜੇ ਫੂਸ ਫਸਣਾ ਹੁੰਦਾ ਫਿਰ ਕੋਈ, ਸਾਫ਼ ਕਰੇ ਪਏ ਐਨ ਖੇਤ। ਇਹ ਇੱਧਰ ਚੱਲਦਾ ਤੀਆ ਟਰੈਕਟਰ ਆਪਣਾ, ਉਹ ਦੇਖ, ਇਹ ਉਹ ਚੱਲਦਾ, ਉਹ ਦੇਖ। ਜੱਸਾ ਬਾਈ ਲੱਗਿਆ ਹੋਇਆ ਰੋਟਾਵੀਟਰ ਮਾਰਨ ਪਹਿਲੇ ਲੋਚ। ਚਾਹ ਚੂਹ ਪਿਲਾਤੀ ਤੇ ਉਹਨੂੰ ਰੋਟੀਆਂ ਖਿਲਾਤੀਆਂ ਤੀਆਂ ਚਾਰ ਵੱਧ। ਬਸ ਚਾਹ ਦਾ ਗਲਾਸ ਮਾਰਿਆ ਅੰਦਰ ਉਹਦੇ। ਬਸ ਹੁਣ ਬਸ ਚੱਪਲ ਮਾਰ ਕੇ ਬੈਠਾ ਰਿਹਾ ਸੀਟ ਪਰ ਵੀ ਦੱਬੀ ਚੱਲ ਹੌਲੀ ਹੌਲੀ। ਇੱਧਰ ਚੱਲਦਾ ਹੈ। ਕਿਆ? ਬਲਕਾਰ ਅਣਖੀਲਾ ਚੱਲਦਾ ਹੈ। ਫੌਜੀ ਦੀ ਫੇਵਰੇਟ ਗਾਇਕਾ ਹੈ ਕਰਮਜੀਤ ਕੰਮੋ। ਚੱਲ ਚੱਲ, ਆ ਜਾ, ਆ ਜਾ। ਨਹੀਂ ਤਾਂ ਕੱਲ੍ਹ ਨੂੰ ਵੀ ਬੀਜ ਦਿੰਦੇ ਬਾਈ। ਉਹ ਗੋਗੀ ਕਹਿੰਦਾ ਬਾਈ ਕੱਲ੍ਹ ਨੂੰ ਖੂਨਦਾਨ ਕੈਂਪ ਆ, ਕਹਿੰਦੇ ਖੂਨਦਾਨ ਕਰਨਾ ਹੀ ਕਰਨਾ ਹੈ, ਵੀ ਅੱਜੇ ਪੇਲ ਦਿੰਦੇ ਆ। ਆਹ ਬਾਰਡਰ ਦੇ ਪਾਰ ਚੱਲ ਰਿਹਾ ਟਰੈਕਟਰ, ਗੱਭੇ ਨੂੰ ਸੜਕ ਆ ਜੱਸੇ ਬਾਈ ਦਾ। ਉਹ ਪਾਕਿਸਤਾਨ ਚ ਆ ਗਿਆ, ਸਮਝ ਲਓ 2 ਮਿੰਟ ਵਾਸਤੇ। ਇੱਧਰ ਆ ਗਏ ਇੰਡੀਆ ਦੇ ਉੱਪਰ।
ਉਹ ਵੀ ਇੰਡੀਆ ਦਾ ਚੋਬਰ ਆ। ਉਹ ਚੱਲਦਾ ਪਾਕਿਸਤਾਨ ਨਾਲ ਤੇ ਦਿਖਾਵਾਂ ਟਰੈਕਟਰ ਚੱਲਦਾ ਇਹ। ਉਹ ਦੇਖ, ਪਾਕਿਸਤਾਨ ਵਾਲੀ ਇੰਡੀਆ ਦੀ ਫੀਲਿੰਗ ਲੈਂਦੇ ਅੱਜ। ਉਹ ਬਾਈ ਥਰਮਲ ਪਲਾਟ ਆ ਆਪਣੇ ਲਵੇ। ਉਹ ਦੇਖ ਧੂੰਆਂ ਨਿਕਲਦਾ। ਫੌਜੀ ਨੀ ਜੱਡੀ ਲੱਗਣ ਦਿੰਦਾ ਟਰੈਕਟਰ ਨੂੰ। ਉਹ ਤੂੰ ਵੀ ਲਾ ਲਾ ਕੋਈ ਗਾਉਣੇ ਵਾਲਾ, ਧਰਮਪ੍ਰੀਤ ਦੇ ਲਾ ਲਾ, ਧਰਮਪ੍ਰੀਤ ਦੇ ਲਾ ਲਾ। ਉਹ ਤੂੰ ਵੀ ਮਹਾ ਲਾ ਲਾ ਕੋਈ ਗਾਉਣੇ ਵਾਲਾ, ਉਹਦੇ ਬਲਕਾਰ ਅਣਖੀਲਾ ਲਾਇਆ ਵਾ, ਤੂੰ ਵੀ ਤੈ।
ਹੁਣ ਤਾਂ ਮੈਂ ਦੂਰ ਹੀ ਬੈਠਾ।
ਓਏ ਆ ਦੇਖ ਇਹਦੇ ਪਰ ਲਾ ਲਾ ਬਲਕਾਰ, ਚਾਹੇ ਧਰਮਪ੍ਰੀਤ ਲਾ ਲਾ, ਮੇਜਰ ਰਾਜਸਥਾਨੀ ਲਾ ਲਾ।
ਇਹਦੇ ਤੋਂ ਨਹੀਂ ਲੱਗਿਆ ਜਾ ਸੁਣ, ਚੱਲ ਗੱਲ ਸੁਣ। ਲੋ ਬਾਈ, ਆਪਾਂ ਕਣਕ ਦਾ ਅੱਜ ਨਿਬੇੜਤਾ ਕੰਮ ਹੋ ਗਏ।
ਉਹ ਫਿਰ ਮੈਂ ਉੱਥੇ ਤੇ ਲਿਆਵਾਂ, ਬੀਜ ਚੱਕ ਕੇ ਪਿਆ ਕੋਠੇ 'ਚ।
ਹਾਂ, ਬੀਜ ਚੱਕ ਲਿਆ, ਚਾਬੀ ਛੋਟੇ ਭਾਈ ਕੋਲ।
ਚਾਬੀ। ਅੱਛਾ।
ਹਾਂ, ਫੱਟੇ ਫੱਟੇ ਚੱਕੇ ਪਏ ਆ ਇੱਧਰ ਪਾਪਾ ਜੀ ਨੇ। ਇਹਦੇ ਮਗਰੇ ਮੈਂ ਆ, ਮੈਂ 2 ਕਿੱਲੇ ਬੀਜ ਕੇ ਇਹਦੇ ਵਾਲੇ ਕਿੱਲੇ ਚ ਆ ਗਿਆ, ਉਹ ਭਾਗਾ ਚ ਆ ਗਿਆ। ਉਧਰ ਆਪਣਾ ਦੂਆ ਚੱਲ ਰਿਹਾ, ਉਹਦਾ ਅੱਜ ਪਹਿਲੇ ਗੇਅਰ ਚ, ਪਹਿਲੇ ਲੋ ਚ ਆਰਾਮ ਨਾਲ, ਆਰਾਮ ਨਾਲ ਵੀ ਮੈਨੂੰ ਨਾ ਛੇੜੋ। ਉਹ ਫੱਟੇ ਕੱਢੇ ਪਏ ਆ ਇੱਧਰ। ਸੁਹਾਗਾ ਦੇਖੋ ਕਿਵੇਂ ਮਾਰਦਾ ਮਿੱਟੀ ਚੱਕ ਚੱਕ ਕੇ।
ਕਿਆ ਲਿਆਇਆ? ਮੈਨੂੰ ਨਹੀਂ ਖਿਲਾਉਣਾ। ਹਾਂ, ਇਹ ਨਜ਼ਾਰੇ ਆ ਪੂਰੇ, ਕਦੇ ਰੋਟੀ, ਕਦੇ ਅਮਰੂਦ, ਕਦੇ ਕੁਛ। ਆ ਨਹੀਂ ਪੱਕਾ।
ਕੁਛ ਨਹੀਂ, ਲੱਡੂ।
ਪੱਕਾ ਜਿਹਾ ਦੇ ਦੇ।
ਉਹ ਪੱਕਾ ਪੱਕਾ ਹੈ।
ਇੱਧਰ ਦੇਖ ਲੈ, ਹੌਲੀ ਨਹੀਂ ਕਰਦਾ ਟਰੈਕਟਰ। ਫੁੱਲ ਖਿੱਚਿਆ ਪਿਆ।
ਰੇਸ ਮੁੱਕ ਗਈ।
ਰੇਸ ਮੁੱਕ ਗਈ।
ਆ ਖਵਾ ਦਈਏ।
ਕਹਿੰਦਾ ਪਾਸੇ ਹੋ ਜਾ, ਕਹਿੰਦਾ ਪਾਸੇ ਹੋ ਜਾ, ਹੁਣ ਨਾ ਛੇੜ।
ਚਲ ਆ ਆਪਾਂ ਚੱਲੀਏ।
ਚੱਲ ਆਪਣਾ ਆਪਣੀ ਮਸ਼ੀਨ ਪੂਰੀ ਕਰੀਏ। ਆਪਣੇ ਬੰਦੇ ਸਾਰੀ ਚੀਜ਼ਾਂ ਬਿਨਾਂ ਸਾਰ ਲੈਂਦੇ ਆ, ਬਸ ਚਾਹ ਬਿਨਾਂ ਨਹੀਂ ਸਰਦਾ, ਹੈ ਨਾ?
ਹਾਂ।
ਮੈਂ ਕਿਹਾ ਆਪਣੇ ਵਾਲੇ ਬੰਦੇ ਸਾਰੀਆਂ ਚੀਜ਼ਾਂ ਬਿਨਾਂ ਸਾਰ ਲੈਂਦੇ ਆ, ਚਾਹ ਬਿਨਾਂ ਨਹੀਂ ਸਰਦਾ। ਚਾਹ ਦੀ ਤਾਂ ਤੌੜ ਲੱਗੇ ਜਾਂਦੀ ਆ।
ਆਪਾਂ ਨੂੰ ਨਾ ਪਿਛਲੇ ਜਨਮ 'ਚ ਰਾਜਸਥਾਨ ਹੋਣੇ ਆਪਾਂ ਡੋਡਿਆਂ ਦੇ, ਜਿਹੜੇ ਕਿੱਲੇ ਦੇ ਗੱਭੇ ਹੋਣਾ ਕੋਠੀ ਆਪਣੀ ਘਰ।
ਕਾਤੇ ਕਾਤੇ?
ਯਾਰ ਗੇੜਾ ਦਿੰਦੇ ਚੱਲ ਚਾਹ, ਗੇੜਾ ਦਿੰਦੇ ਚੱਲ ਚਾਹ। ਫੌਜੀ ਕਹਿੰਦਾ ਇੱਕ ਕੱਪ ਚਾਹ ਦਾ ਫੜਾ ਜਾ, ਮੈਂ ਕਿਹਾ ਚੱਲ ਫੜਾ ਜਾਣਾ ਬਾਈ। ਤੇ ਤੂੰ ਫੜਾ ਕੇ ਆ।
ਨਾ, ਫੜਾਇਆ ਤੂੰ।
ਮੈਂ ਪਾਵਾਂ ਬੀਜ?
ਬੀਜ ਮੈਂ ਪਾ ਦਿੰਦਾ, ਕੋਈ ਗੱਲ ਨਹੀਂ, ਤੂੰ ਫੜਾਇਆ ਆ। ਇੱਧਰ ਆਪਣੇ ਪਹਿਲੇ ਲਹੂ ਵਾਲੇ ਬੰਦੇ। ਉਹ ਕਿਹੜੇ ਬੰਦੇ ਆ ਇਹ?
ਇਹ ਪਾਕਿਸਤਾਨ ਤੇ ਆ।
ਪਾਕਿਸਤਾਨ ਤੇ ਆਏ ਆ। ਜਾ ਗੱਲਾਂ ਮਾਰੀਏ ਦੋ।
ਜਿਹੜਾ ਪਾਕਿਸਤਾਨ ਵਿੱਚ ਪੰਜਾਬ ਨਹੀਂ ਹੈਗਾ।
ਹਾਂ।
ਉੱਥੇ ਦੇ ਆ। ਉਹ ਭਾਊ, ਕੀ ਹਾਲ ਹੈ?
ਆ ਦਰਿਆ ਟੱਪਿਆ ਆ, ਆ ਦਰਿਆ ਟੱਪ ਕੇ ਇੱਧਰ ਆ।
ਇਹ ਅਟਾਰੀ ਨੂੰ ਜਾ ਰਹੀ ਆ। ਭਾਊ, ਕੀ ਹਾਲ ਹੈ? ਕੀ ਹਾਲ ਹੈ?
ਕੀ ਹਾਲ ਏ?
ਬਹੁਤ ਵਧੀਆ।
ਕਹਿੰਦਾ ਜਿਹੜਾ ਉਹ ਟਰੈਕਟਰ ਚੱਲਦਾ, ਉਹ ਪਾਕਿਸਤਾਨ 'ਚ ਚੱਲਦਾ।
ਪਾਕਿਸਤਾਨ ਤੇ ਮੈਂ ਚੱਲਦਾ, ਉਹ ਪੰਜਾਬ ਆ ਜਿਹੜਾ ਪਾਕਿਸਤਾਨ ਤੇ, ਇੱਧਰ ਇੰਡੀਆ ਦਾ ਚੱਲ ਰਿਹਾ ਆ। ਆ ਅਟਾਰੀ ਨੂੰ ਜਾਂਦੀ ਆ ਹੁਣ। ਹੋਰ ਠੀਕ ਆ? ਹਾਂ, ਵਧੀਆ। ਸਾਡੇ ਵੱਲ ਤਾਂ ਬਿਜਾਈ ਮੁੱਕ ਚੱਲੀ।
ਹੁਣ ਸਾਡੇ ਵੱਲ ਤਾਂ ਕਹਿੰਦਾ ਬਿਜਾਈ ਮੁੱਕ ਚੱਲੀ ਕਹਿੰਦਾ।
ਅਗਲੀ ਵਾਰ ਆਈਏ ਫਿਰ ਪਾਕਿਸਤਾਨ ਮਸ਼ੀਨ ਲੈ ਕੇ ਆ ਜਾਓ, ਆ ਜਾਓ। ਆ ਚੱਪਲ ਮਾਰ ਕੇ ਬੈਠਾ ਤਾ ਹੁਣ ਉੱਪਰ। ਰੋਟੀ ਰਾਟੀ ਤੇਰੀ ਉਰੀ ਪਹੁੰਚਾ ਦੂੰਗੇ ਆਪਣਾ ਸਾਰੀ ਆਪਣਾ ਬਾਕੀ ਆਈ। ਠੀਕ ਆ।
ਇੱਕੇ ਰਹਿ ਗਿਆ ਇਹਦੇ ਕੋਲ।
ਹਾਂ, ਨਹੀਂ ਇੱਥੇ ਢਾਬੇ ਤੇ ਖਾਇਆ ਹੀ ਗਿਆ ਪਹਿਲੇ ਲੋਚ ਲਾ ਕੇ ਜਿੰਨੇ ਨੂੰ ਉੱਥੇ ਗੇੜਾ ਆਉਣਾ, ਜਿੰਨੇ ਨੇ ਮੁੜਿਆ ਆਉਣਾ, ਮੋਟਰਸਾਈਕਲ ਦੇ ਦੂੰਗੇ। ਮੋਟਰਸਾਈਕਲ ਦੇ ਦੂੰਗੇ ਕਿ ਨਹੀਂ? ਥੋੜਾ ਹੋਰ ਛੋਟਾ ਗੇਅਰ ਪਾ ਲਵੇ।
ਇਹ ਪਹਿਲੇ ਲਹੂ ਵਾਲੇ ਬੰਦੇ ਆ ਇਹ। ਆ ਜਾ, ਆਪਾਂ ਤਾਂ ਆਪਣੀ ਕਣਕ ਬੀਜੀਏ।
ਲਓ ਜੀ, ਅੱਜ ਆਪਣਾ ਕਣਕ ਦਾ ਵੀ ਨਿਬੜ ਗਿਆ ਕੰਮ, ਹੋ ਗਏ ਵਿਹਲੇ?
ਅਜੇ ਕਿੱਥੇ, ਸੁਹਾਗਾ ਰਹਿੰਦਾ ਹੈ।
ਸੁਹਾਗਾ ਤਾਂ ਚੱਲ ਹੋਰਾਂ ਦਾ ਕੰਮ ਆ ਚਾਚਾ, ਕਿਹਨਾਂ ਦਾ ਕੰਮ ਆ ਉਹ?
ਹੂੰ।
ਉਹ ਹੋਰ ਬੰਦੇ ਦਾ ਕੰਮ ਆ।
ਚਲੋ ਐ ਨਹੀਂ ਪਤਾ ਕਿੱਧਰ ਡਿਊਟੀ ਲੱਗ ਜਾਵੇ।
ਕਿੱਧਰ ਕਿੱਧਰ ਡਿਊਟੀ। ਆਪਾਂ ਆਪਣਾ ਵਿਹਲੇ ਹੋ ਗਏ, ਮਸ਼ੀਨ ਧੋਈਏ ਕੱਲ੍ਹ ਨੂੰ।
ਨਿਬੜ ਗਏ, ਉਹ ਤੁਹਾਡਾ ਕੰਮ ਨਿਬੜ ਗਿਆ।
ਵਧਾਈਆਂ ਵੀ ਤਾਂ ਕਰੀਆਂ ਅੱਜ।
ਵਧਾਈਆਂ ਵੀ ਤਾਂ ਕਰੀਏ।
ਵਧਾਈਆਂ ਦਾ ਹੁੰਦੀਆਂ ਹੈਗੀਆਂ।
ਵਧਾਈਆਂ ਅੱਜ ਬਾਈ ਕਰਤੀਆਂ।
ਕੋਈ ਬੰਦਾ ਆ ਗਿਆ ਤਾਂ ਹੈ ਨਜ਼ਰ ਫੱਟੂ, ਫਿਰ ਉਹਦਾ ਮੂੰਹ ਕੁੱਟਿਆ।
ਅੱਜ ਇੱਕ ਅਸੀਂ ਨੇ ਆਖਰੀ ਕਿੱਲੇ 'ਚ ਪੋਰ ਤੋੜਤਾ।
ਉਹ ਵੀ ਕੋਈ ਬੰਦਾ ਆ ਗਿਆ, ਨਜ਼ਰ ਲਾਤੀ।
ਚਾਚਾ ਦੇਖ ਲੈ, ਇੰਨੇ ਕਿੱਲੇ ਬੀਜ ਕੇ ਆਖਰ 'ਚ
ਚੱਲ ਕੋਈ ਰਕਾਬਾਂ ਹੀ ਟੁੱਟੀਆਂ ਦੋ।
ਹਾਂ।
ਆਖਰੀ ਕਿੱਲੇ 'ਚ ਅਸੀਂ ਆ ਦੇਖ ਲਓ, ਆ ਬਾਈ ਨਵੀਆਂ ਪਵਾਤੀਆਂ ਰਕਾਬਾਂ।
ਹੈਗੀ ਅੱਗੇ ਆਪਣੇ ਕੋਲ।
ਆ ਤੋੜਤੀਆਂ ਅੱਜ, ਅੱਜ ਆ ਤੋੜੀਆਂ ਦੋਏ। ਕੌਣ ਕੌਣ ਤੇ? ਮੈਂ ਯਾਰ ਭਾਗਾ ਵੀਰ।
ਗੋਗੀ ਗੋਗੀ ਤੇ।